ਅੱਜ ਇਹ ਜੋ ਸਾਡੀ ਕੁੜੀਆਂ ਹਨ, ਇਹਨਾਂ ਨੇ ਜੋ ਆਪਣੇ ਭੈਣਾਂ ਦੀ ਉਮੀਦ ਨਾਲ ਜੁੜੀ ਹੈ, ਇਹਨਾਂ ਦੇ ਪਰਿਵਾਰ ਜੋ ਜੁੜੇ ਆ, ਇਹਨਾਂ ਦੇ ਵਾਸਤੇ ਆਪਾਂ ਕਈ ਮਹੀਨਿਆਂ ਤੋਂ ਇੱਕ ਆਮਦਨੀ ਦਾ ਸਾਧਨ ਲੱਭ ਰਹੇ ਸੀ ਔਰ ਇੱਕ ਗਰੁੱਪ ਐਕਟੀਵਿਟੀ ਦੇ ਰਾਹੀਂ ਉਹ ਭੈਣਾਂ ਦੀ ਉਮੀਦ ਜੋ ਸਾਡੀ ਹਰ ਪਿੰਡ ਦੇ ਵਿੱਚ ਐਕਟੀਵਿਟੀਜ਼ ਚੱਲ ਰਹੀਆਂ, ਉਹਦੇ ਰਾਹੀਂ ਆਪਾਂ ਇਹਨਾਂ ਦਾ ਗੋਟ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਕਰਾਈ ਹੈ। ਉਹਦੇ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਕਰਨ ਤੋਂ ਬਾਅਦ ਸਰਟੀਫਿਕੇਟ ਮਿਲੇ ਹੈ। ਹੁਣ ਭੈਣਾਂ ਦੀ ਉਮੀਦ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਆਪਾਂ ਹੁਣ ਬੈਂਕ ਲੋਨ ਕਰਾ ਰਹੇ ਹਾਂ ਔਰ ਫਿਰ ਇਹਨਾਂ ਨੂੰ ਬੱਕਰੀ ਪਾਲਣ ਦੇ ਵਿੱਚ ਇਹਨਾਂ ਦਾ ਕੰਮ ਸ਼ੁਰੂ ਹੋਣਾ ਹੈ। ਤੇ ਇੱਕ ਇਹ ਸ਼ੁਰੂਆਤ ਹੀ ਹੈ। ਹਾਲੇ ਮੇਰੇ ਖਿਆਲ ਮੈਂ 35
35, 35।
35 ਕੁੜੀਆਂ ਨੇ ਔਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਇਹਦੀ ਟ੍ਰੇਨਿੰਗ ਲਿੱਤੀ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਇਹ ਸ਼ੁਰੂਆਤ ਕਰਕੇ ਕਿਸੇ ਨੇ ਪੰਜ ਬੱਕਰੀਆਂ ਰੱਖਣਗੇ, ਕੋਈ 10 ਰੱਖਣਗੇ ਔਰ ਹੌਲੀ ਹੌਲੀ ਇਹਨਾਂ ਨੂੰ ਦੇਖ ਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਹੋਰ ਵੀ ਸਾਡੇ ਜੋ ਭੈਣਾਂ ਦੀ ਉਮੀਦ ਦੇ ਜੋ ਮੈਂਬਰ ਹੈ, ਉਹ ਇਹਨਾਂ ਦੇ ਨਾਲ ਜੁੜਨਗੇ ਔਰ ਇਹਨੂੰ ਇੱਕ ਬਹੁਤ ਵੱਡੇ ਪੱਧਰ ਤੇ ਆਪਾਂ ਲੈ ਕੇ ਜਾਣਾ ਚਾਹੁੰਦੇ ਹਾਂ। ਅੱਜ ਇਹ ਇੰਡੀਵਿਜੂਅਲੀ ਆਪਣੇ ਤੌਰ ਤੇ ਬੱਕਰੀ ਦਾ ਪਾਲਣ ਕਰਨਗੇ ਔਰ ਬੱਕਰੀ ਦਾ ਦੁੱਧ ਵੇਚਣਗੇ, ਫਿਰ ਬੱਕਰੀ ਆਗੇ ਜੋ ਛੋਟੀ ਬੱਕਰੀਆਂ ਹੁੰਦੀਆਂ ਉਹਦਾ ਵਪਾਰ ਕਰਾਂਗੇ ਔਰ ਉਹਦੇ ਬਾਅਦ ਆਪਾਂ ਕਲਸਟਰ ਬਣਾ ਕੇ ਇਹਦਾ ਫਾਰਮ ਬਣਾਵਾਂਗੇ ਕਿ ਇਹਨਾਂ ਨੂੰ ਦੂਰ ਨਾ ਜਾਣਾ ਪਏ। ਉਹ ਫਾਰਮ ਦਾ ਮਕਸਦ ਕੀ ਹੈ? ਫਾਰਮ ਦਾ ਮਕਸਦ ਹੈ ਕਿ ਜੇ 200 300 ਬੱਕਰੀਆਂ ਇਹ ਮਿਲ ਕੇ ਪਾਲਣਗੇ ਤੇ ਉਹਦਾ ਖਰਚਾ ਵੀ ਘਟੂਗਾ ਔਰ ਅੱਗੇ ਵੇਚਣ ਦਾ ਜੋ ਸਾਧਨ ਹੈ। ਬਹੁਤ ਸਾਰੇ ਉਪਰਾਲੇ ਉਮੀਦ ਸੰਸਥਾ ਕਰ ਰਹੀ ਹੈ ਆਪਣੇ ਬਹਿਣਾ ਦੀ ਉਮੀਦ ਦੇ ਬੱਚਿਆਂ ਨੂੰ। ਜਿਵੇਂ ਪਿਛਲੀ ਵਾਰ ਤੁਸੀਂ ਦੇਖਿਆ ਸੀ, ਛੇਆਂ ਨੂੰ ਆਪਾਂ ਫੂਡ ਕਾਰਟ ਦਿੱਤੇ ਆ, 28 ਨੂੰ ਉਹਨਾਂ ਨੇ ਆਪਣੀ ਦੁਕਾਨਾਂ ਬਣਾਈਆਂ ਪਿੰਡਾਂ ਦੇ ਵਿੱਚ। ਉਹ ਦੁਕਾਨਾਂ ਦੇ ਰਾਹੀਂ ਕਿਸੇ ਨੇ ਕਿਰਾਏ ਦੀ ਦੁਕਾਨ ਕੀਤੀ ਹੈ, ਕਿਸੇ ਨੇ ਬਿਊਟੀ ਪਾਰਲਰ ਕੀਤਾ ਹੈ, ਕਿਸੇ ਨੇ ਫੋਟੋਗ੍ਰਾਫੀ ਪਾਰਲਰ ਕੀਤਾ ਹੈ। ਤਾਂ ਉਸ ਤਰੀਕੇ ਨਾਲ ਆਪਾਂ ਆਪਣੇ ਜੋ ਜੋ ਲੋਕ ਜਿਨ੍ਹਾਂ ਨੂੰ ਕੋਈ ਆਮਦਨੀ ਦਾ ਸਾਧਨ ਨਹੀਂ ਹੈ ਜਾਂ ਘੱਟ ਆਮਦਨੀ ਦੇ ਸਾਧਨ ਹੈ, ਉਹਨਾਂ ਦੀ ਆਮਦਨੀ ਵਧਾਉਣ ਵਾਸਤੇ ਉਪਰਾਲੇ ਆਪਾਂ ਚੱਕੀ ਜਾ ਰਹੇ ਹਾਂ। ਰਾਜਿੰਦਰ ਮੈਨੂੰ ਟੋਕੀ ਜਾ ਰਹੀ ਹੈ, ਕਹਿੰਦਾ ਡਰੋਨ ਦੀਦੀਆਂ ਦਾ ਵੀ ਗੱਲ ਕਰ ਲਓ। ਸਾਡੇ ਤਿੰਨ ਕੁੜੀਆਂ ਨੂੰ ਡਰੋਨ ਦੀਦੀਆਂ ਨੂੰ ਵੀ ਉਹਨਾਂ ਨੂੰ ਮਿਲਿਆ ਤੇ ਉਹਨਾਂ ਦੀ ਵੀ ਗੱਲ, ਤੁਹਾਨੂੰ ਪਤਾ ਹੈ ਕਿ ਡਰੋਨ ਦੀਦੀ ਇੱਕ ਕੇਂਦਰ ਸਰਕਾਰ ਦਾ ਉਪਰਾਲਾ ਹੈ ਤੇ ਉਹਦੇ ਰਾਹੀਂ ਕਾਫੀਆਂ ਨੂੰ ਬਹੁਤ ਵੱਡੀ ਆਮਦਨੀ ਦਾ ਸਾਧਨ ਮਿਲ ਜਾਂਦਾ ਹੈ। ਕੋਈ ਸਵਾਲ?
ਸਰ, ਜਿਹੜੇ ਲੋਨ ਨੇ, ਕਿੰਨੇ ਕੁ ਮਤਲਬ ਫੈਸਿਲਿਟੀ ਹੋਣਗੇ, ਕਿੰਨੇ ਕੁ ਹੋਣਗੇ?
ਮੇਰਾ ਨਾਮ ਜਸਪਾਲ ਕੌਰ ਆ ਜੀ, ਮੈਂ ਮੰਗਵਾਲ ਪਿੰਡ ਤੋਂ ਰਹਿੰਦੀ ਹਾਂ ਜੀ।
ਤੁਸੀਂ ਉਮੀਦ ਸੰਸਥਾ ਦੇ ਨਾਲ ਜੁੜੇ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਕਿਉਂਕਿ ਅੱਜ ਤੁਹਾਨੂੰ ਸਰਟੀਫਿਕੇਟ ਦਿੱਤੇ ਹੋਏ ਗੋਟ ਫਾਰਮ ਦੇ?
ਹਾਂਜੀ। ਬਹੁਤ ਬਹੁਤ ਵਧੀਆ ਲੱਗ ਰਿਹਾ ਜੀ ਮੈਨੂੰ।
ਕੀ ਮਹਿਸੂਸ ਕਰਦੇ?
ਘਰ ਬੈਠੇ ਵੀ ਬਹੁਤ ਵਧੀਆ ਕੰਮ ਮਿਲਦਾ ਅਤੇ ਮੈਂ ਸਟਿਚਿੰਗ ਵੀ ਕਰਦੀ ਹਾਂ ਅਤੇ ਸਰ ਵੱਲੋਂ ਵੀ ਘਰ ਬੈਠੇ ਨੂੰ ਕੰਮ ਵੀ ਆਉਂਦਾ ਜੀ। ਸੋਲਾਂ ਨੂੰ ਸਟੋਲ ਲਾਉਣੇ, ਜਿੱਦਾਂ ਰੈਡੀਮੇਡ ਕੱਪੜੇ ਸਟਿਚਿੰਗ ਕਰਨੇ ਵੀ ਆਉਂਦੇ ਨੇ ਘਰ ਬੈਠੇ।
ਕਿੰਨੀ ਦੇਰ ਇਹ ਟ੍ਰੇਨਿੰਗ ਚੱਲੀ ਸੀ ਜਿਹੜੀ ਤੁਹਾਨੂੰ ਗੋਟ ਫਾਰਮ?
ਗੋਟ ਫਾਰਮ ਦੀ 3 ਦਿਨ ਦੀ।
3 ਦਿਨ ਦੀ?
ਹਾਂਜੀ।
ਇਹਦੀ ਫਿਰ ਜਿਵੇਂ ਮਾਰਕੀਟਿੰਗ ਉਹ ਕਿਵੇਂ ਕਰਦੇ ਤੁਸੀਂ? ਜਿਵੇਂ ਗਾਹਾਂ ਵਾਲੇ, ਜਿਵੇਂ ਚੀਜ਼ ਬਣਾ ਲਈ, ਤਿਆਰ ਕਰ ਲਈ, ਜੇ ਗਾਹਾਂ ਵੇਚਣਾ ਮਾਰਕੀਟ 'ਚ ਉਹਨੂੰ?
ਕਿਸ ਚੀਜ਼ ਦੀ? ਹਾਂਜੀ, ਜੋ ਸਾਡੇ ਅੱਗੇ ਮੈਮ ਲੱਗੇ ਹੋਏ ਨੇ ਜੀ, ਉਹ ਲੈ ਕੇ ਆਉਂਦੇ ਨੇ ਅਤੇ ਕੰਮ ਕਰਨ ਨੂੰ ਦੇ ਕੇ ਆਉਂਦੇ।
ਕੀ ਕਹਿਣਾ?
ਸਾਨੂੰ ਘਰ ਬੈਠੇ ਕੰਮ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਸਰ ਦਾ।
ਠੀਕ।
ਹਾਂਜੀ।
ਰਾਜਵਿੰਦਰ ਕੌਰ।
ਰਾਜਿੰਦਰ ਜੀ, ਜਿਹੜਾ ਉਮੀਦ ਸੰਸਥਾ ਵੱਲੋਂ ਅੱਜ ਜਿਹੜੇ ਗੋਟ ਫਾਰਮ ਦੀ ਟ੍ਰੇਨਿੰਗ ਦਿੱਤੀ ਆ, ਸਰਟੀਫਿਕੇਟ ਦਿੱਤੇ ਨੇ, ਕੀ ਕਹਿਣਾ ਚਾਹੁੰਦੇ ਹੋ ਕਿ ਲੋਕਾਂ ਦਾ ਕੀ ਰਿਸਪੌਂਸ ਆ ਪਿੰਡਾਂ ਦਾ?
ਹਾਂਜੀ, ਇਹਦੇ ਵਿੱਚ ਤੁਸੀਂ ਰਿਸਪੌਂਸ ਤੇ ਤੁਹਾਨੂੰ ਪਤਾ ਲੱਗ ਹੀ ਪਤਾ ਲੱਗ ਹੀ ਰਿਹਾ ਕਿ ਕਿੱਦਾਂ ਦਾ ਹੈਗਾ।
ਮਾਣੇ ਸਾਹਮਣੇ ਦੇਖੋ ਜੀ।
ਵੱਧ ਚੜ੍ਹ ਕੇ ਲੇਡੀਜ਼ ਨੇ ਜਿਹੜੀਆਂ ਸੈਲਫ ਹੈਲਪ ਗਰੁੱਪ ਦੀਆਂ ਭੈਣਾਂ ਦੀ ਉਮੀਦ ਦੇ ਨਾਲ ਜੁੜੀਆਂ ਨੇ, ਉਹ ਪਹੁੰਚੀਆਂ ਨੇ ਇੱਥੇ। ਤੁਸੀਂ ਦੇਖੋਗੇ ਕਿ ਗੋਟ ਫਾਰਮਿੰਗ ਜਿਹੜਾ ਕਿੱਤਾ ਹੈ, ਇਹਨੂੰ ਬਲੈਕ ਗੋਲਡ ਦਾ ਨਾਮ ਦੇ ਦਿੱਤਾ ਗਿਆ ਹੈਗਾ ਤੇ ਸਾਡੀਆਂ ਇਹ ਲੇਡੀਜ਼ ਨੇ ਜਿਹੜੀਆਂ, ਉਹਨਾਂ ਦਾ ਇਹ ਸਪੈਸ਼ਲ ਇਨੀਸ਼ੀਏਟਿਵ ਹੈਗਾ ਇਹਦੇ ਵਿੱਚ, ਭੈਣਾਂ ਦੀ ਉਮੀਦ ਦੇ ਵਿੱਚ, ਕਿ ਉਹ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਸੁਸਾਇਟੀ ਨੂੰ ਇੱਕ ਐਗਜ਼ਾਮਪਲ ਕ੍ਰੀਏਟ ਕਰਨਗੀਆਂ ਕਿ ਔਰਤਾਂ ਵੀ ਹਰ ਪੱਖ ਦੇ ਵਿੱਚ ਅੱਗੇ ਆ ਕੇ ਵੱਧ ਚੜ੍ਹ ਕੇ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਵਿੱਚ ਹਿੱਸਾ ਪਾ ਸਕਦੀਆਂ ਨੇ।
ਜੀ, ਕਿੰਨੀ ਕੁ ਲੇਡੀਜ਼ ਜਿਹੜੀਆਂ ਜੁੜ ਰਹੀਆਂ ਨੇ ਇਸ ਟਾਈਮ, ਕਿੰਨੇ ਲੋਕਾਂ ਨੂੰ ਸਰਟੀਫਿਕੇਟ ਦਿੱਤੇ ਗਏ ਤੁਹਾਡੀ ਸੰਸਥਾ ਵੱਲੋਂ?
ਸਰ, ਅਸੀਂ ਨੇ ਹੁਣ ਤੱਕ ਜਿਹੜੇ ਹੈਗੇ ਨੇਗੇ, ਉਹ 40 ਦੇ ਕਰੀਬ ਸਰਟੀਫਾਈਡ ਕਰ ਦਿੱਤੇ ਗਏ ਹੈਗੇ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਹੀ ਨਹੀਂ ਸੀ ਪਤਾ ਪਿੰਡਾਂ ਦੇ ਵਿੱਚ ਕਿ ਐਨੀਮਲ ਹਸਬੈਂਡਰੀ ਦੇ ਥਰੂ ਇਸ ਤਰ੍ਹਾਂ ਦੀਆਂ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਨੇ। ਤੁਸੀਂ ਗੱਲ ਕਰੋਗੇ ਡਾਇਰੈਕਟਰ ਐਨੀਮਲ ਹਸਬੈਂਡਰੀ ਦੇ ਨਾਲ, ਹਰ ਸਾਲ ਫੰਡ ਕਾਫੀ ਜ਼ਿਆਦਾ ਵਾਪਸ ਹੋ ਜਾਂਦਾ ਹੈ, ਕਿਉਂਕਿ ਲੋਕਾਂ ਨੂੰ ਅਵੇਅਰਨੈਸ ਨਹੀਂ ਹੁੰਦੀ। ਭੈਣਾਂ ਦੀ ਉਮੀਦ ਇੱਕ ਅਜਿਹਾ ਪਲੇਟਫਾਰਮ ਮਿਲਿਆ ਲੋਕਾਂ ਨੂੰ, ਜਿਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਟੀਮ ਹੈ ਸਾਡੀ 12 ਲੇਡੀਜ਼ ਦੀ, ਸੋਸ਼ਲ ਪੱਧਰ ਤੇ ਕੰਮ ਕਰ ਰਹੀ ਹੈ। ਉਹ ਇਹਨਾਂ ਲੇਡੀਜ਼ ਨੂੰ ਡੋਰ ਟੂ ਡੋਰ ਜਾ ਕੇ ਮੋਬਿਲਾਈਜ਼ ਕਰਦੀ ਹੈ, ਅਵੇਅਰ ਕਰਦੀ ਹੈ ਕਿ ਅਸੀਂ ਗੌਰਮੈਂਟ ਦੀਆਂ ਸਕੀਮਸ ਦਾ ਕਿਸ ਤਰ੍ਹਾਂ ਲਾਭ ਲੈ ਸਕਦੇ ਆ। ਤੇ ਕਿਸੇ ਵੀ ਡਿਪਾਰਟਮੈਂਟ ਨੂੰ ਟ੍ਰੇਨਡ ਕਰਨ ਲਈ ਇੱਕ ਬੈਚ ਚਾਹੀਦਾ ਹੁੰਦਾ ਜੀ ਪੂਰਾ ਤਿਆਰ। 35 ਲੇਡੀਜ਼ ਦਾ ਅਸੀਂ ਬੈਚ ਤਿਆਰ ਕਰਕੇ ਦਿੱਤਾ ਉਮੀਦ ਦੇ ਥਰੂ ਤੇ ਉਹਨਾਂ ਦੀ ਟ੍ਰੇਨਿੰਗ ਸਕਸੈਸਫੁਲੀ ਜਿਹੜੀ ਹੈਗੀ ਹੈ ਕਾਮਯਾਬ ਹੋ ਗਈ ਹੈ।
ਪਿੰਡਾਂ ਦੇ ਵਿੱਚ ਔਰਤਾਂ ਘਰ ਤੋਂ ਬਾਹਰ ਲਿਆਉਣ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਤਾਂ ਜੀ ਦੇਖੋ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਸਾਡੀ ਟੀਮ ਨੂੰ ਅਸੀਂ ਇੱਕ ਆਰਮੀ ਦਾ ਨਾਮ ਦੇ ਸਕਦੇ ਹਾਂਗੇ, ਜਿਸ ਤਰ੍ਹਾਂ ਕਿਸੇ ਦੀ ਜਾਨ ਮਾਲ ਦੀ ਰੱਖਿਆ ਕਰੀਂਦੀ ਹੈ। ਜ਼ਿਆਦਾਤਰ ਲੋਕਾਂ ਦਾ ਹੁਣ ਤੱਕ ਸ਼ਨਾਟਾ ਕੰਪਨੀਆਂ ਤੋਂ ਵਿਸ਼ਵਾਸ ਟੁੱਟ ਚੁੱਕਿਆ ਹੈ। ਜਦੋਂ ਕੋਈ ਦਰਵਾਜ਼ਾ ਵੀ ਖੜਕਾਉਂਦਾ ਕਿਸੇ ਦਾ ਜਾ ਕੇ, ਤਾਂ ਫਿਰ ਸਾਨੂੰ ਪ੍ਰੋਬਲਮ ਆਉਂਦੀ ਹੈ। ਇੱਕ ਦੂਸਰੀ ਚੀਜ਼ ਮੈਂ ਇੱਥੇ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਉਮੀਦ ਦੇ ਥਰੂ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਾ ਥੋੜ੍ਹਾ ਈਜ਼ੀ ਸੀ, ਕਿਉਂਕਿ ਸ਼੍ਰੀ ਅਰਵਿੰਦ ਖੰਨਾ ਜੀ ਦੀ ਇਮੇਜ ਹੈ ਜਿਹੜੀ ਅੱਜ ਵੀ ਪਿੰਡਾਂ ਦੇ ਵਿੱਚ ਬਰਕਰਾਰ ਹੈ ਤੇ ਕਾਇਮ ਹੈ। ਉਹਨਾਂ ਦਾ ਜਦੋਂ ਕਿਤੇ ਜ਼ਿਕਰ ਆਉਂਦਾ, ਨਾਮ ਆਉਂਦਾ, ਉਮੀਦ ਦੇ ਨਾਲ ਜੁੜਦਾ ਤਾਂ ਲੋਕ ਸਾਨੂੰ welcome ਕਹਿ ਕੇ ਬਿਠਾਉਂਦੇ ਹੈ। ਜਦੋਂ ਬੈਠ ਜਾਂਦੇ ਆ ਜੀ, ਬਾਕੀ ਸਾਡਾ ਕੰਮ ਰਹਿ ਜਾਂਦਾ ਕਿ ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਚੀਜ਼ ਲਈ ਤਿਆਰ ਕਰੀਏ।
ਉਮੀਦ ਸੰਸਥਾ ਵੱਲੋਂ ਹੋਰ
ਜਿਹੜੀਆਂ ਹੈਗੀਆਂ ਨੇ, ਲੋਕਾਂ ਨੂੰ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਏਗਾ, ਸੈਂਟਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਜ਼ ਨੇ, PMEGP, PMFME, NLM ਦੇ ਡਰੋਨ ਦੀਦੀ ਆਇਆ, ਵਿਸ਼ਵਕਰਮਾ ਆਇਆ। ਵਿਸ਼ਵਕਰਮਾ ਦੇ ਵਿੱਚ 300 ਬੈਨੀਫਿਸ਼ਰੀ ਸਾਡੇ ਪਾਸ ਹੋਏ ਟ੍ਰੇਨਿੰਗਾਂ ਲੈ ਕੇ, ਤੇ ਬਹੁਤ ਸਾਰਿਆਂ ਦਾ ਟਰਾਂਸਪੋਰਟੇਸ਼ਨ ਦਾ ਜਿਹੜਾ ਹੈਗਾ ਸੀ 4-4 ਹਜ਼ਾਰ ਪਿੰਡਾਂ ਤੋਂ ਇੱਥੇ ਆ ਕੇ ਟ੍ਰੇਨਿੰਗ ਦਾ ਕਿਰਾਇਆ ਵੀ ਪਿਆ ਖਾਤਿਆਂ 'ਚ, ਵਾਊਚਰ ਵੀ ਆ ਰਹੇ ਆ 15-15 ਹਜ਼ਾਰ ਦੇ ਮਸ਼ੀਨਾਂ ਵਗੈਰਾ ਖਰੀਦਣ ਦੇ ਲਈ।
ਇੱਕ ਪਿਛਲੇ ਦਿਨੀ ਕਾਰਡਸ ਦਿੱਤੀਆਂ ਸੀਗੀਆਂ, ਉਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਉਹ ਅੱਗੇ ਵੀ ਚੱਲਦੇ ਰਹਿਣਗੇ ਜਾਂ ਕਿਸ ਤਰ੍ਹਾਂ ਹੈ?
ਹਾਂਜੀ, ਇਹਦੇ ਵਿੱਚ ਅਸੀਂ ਇੱਕ ਚੀਜ਼ ਦੇਖਣਾ ਚਾਹਾਂਗੇ ਕਿ ਜੋ ਲੇਡੀ ਜਿਸ ਤਰ੍ਹਾਂ ਦੀ ਸਕਿੱਲ ਰੱਖਦੀ ਹੈ, ਅਗਰ ਉਹ ਆਪਣੇ ਉਹਦੇ ਵਿੱਚ ਸਕਿੱਲ ਦੇ ਅਕੋਰਡਿੰਗ ਅੱਗੇ ਵਧਣ ਦੀ ਉਹਨਾਂ ਵਿੱਚ ਜਜ਼ਬਾ ਹੈਗਾ। ਦੇਖੋ, ਉਹ ਦੋ ਚੀਜ਼ਾਂ ਹੁੰਦੀਆਂ, ਇੱਕ ਤੇ ਹੁੰਦਾ ਕਿਸੇ ਨੂੰ ਕੰਮ ਪ੍ਰੋਵਾਈਡ ਕਰਨ ਲਈ ਅਸੀਂ ਸਾਧਨ ਮੁਹੱਈਆ ਕਰਾਤੇ, ਕਈ ਵਾਰ ਉਹ ਸਾਧਨ ਵੀ ਸਹੀ ਇਸਤੇਮਾਲ ਨਹੀਂ ਹੁੰਦੇ। ਤਾਂ ਉਸ ਜਜ਼ਬੇ ਨੂੰ ਦੇਖਦੇ ਹੋਏ ਉਮੀਦ ਸੰਸਥਾ ਹਮੇਸ਼ਾ ਹੈਂਡ ਹੋਲਡ ਸਪੋਰਟ ਹੈ ਜਿਹੜੀ ਭੈਣਾਂ ਦੀ ਉਮੀਦ ਗਰੁੱਪ ਬੀਬੀਆਂ ਦੀ ਕਰਦੀ ਰਹੀ।
ਇਹ ਇੱਕ ਬਹਿਨਾਂ ਦੀ ਉਮੀਦ, ਸਾਡੀ ਪਹਿਲਾਂ ਉਮੀਦ ਮਹਿਲਾ ਮੰਚ ਚੱਲਦੀ ਸੀ 27 ਸਾਲ ਪਹਿਲਾਂ, ਉਹ ਹੌਲੀ ਹੌਲੀ ਆਪਾਂ ਕਨਵਰਟ ਕਰਕੇ ਉਹਦਾ ਨਾਮ ਭੈਣਾਂ ਦੀ ਉਮੀਦ ਬਣਾਇਆ। ਤੇ ਇਹ ਭੈਣਾਂ ਦੀ ਉਮੀਦ ਦੇ ਸਾਡੇ 35 ਮੈਂਬਰ ਹੈ, ਉਹਨਾਂ ਦੇ ਪਰਿਵਾਰ ਵੀ ਨਾਲ ਆਏ ਆ। ਤੇ ਇਹਨਾਂ ਦੇ ਵਾਸਤੇ ਆਪਾਂ ਜਿਵੇਂ ਤੁਹਾਨੂੰ ਪਤਾ ਆਪਾਂ ਉਪਰਾਲੇ ਚੱਕੀ ਜਾਂਦੇ ਹਾਂ ਕਿ ਘਰ ਬਹਿ ਕੇ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਆਮਦਨੀ ਵਧੇ। ਤੇ ਇਹ ਕਿ ਆਪਾਂ ਇਹ ਪਸ਼ੂ ਪਾਲਣ ਮਹਿਕਮੇ ਨਾਲ ਗੱਲ ਕਰਕੇ ਇਹਨਾਂ ਦੀ ਟ੍ਰੇਨਿੰਗ ਕਰਾਈ ਸੀ ਗਰੁੱਪ ਮੈਂਬਰਾਂ ਦੀ, 35 ਐਸੇ ਗਰੁੱਪ ਦੇ ਮੈਂਬਰ ਹੈ। ਔਰ ਸਾਡਾ ਇਹ ਕੋਸ਼ਿਸ਼ ਹੈ ਕਿ ਹੁਣ ਇਹਨਾਂ ਦੀ ਟ੍ਰੇਨਿੰਗ ਹੋ ਗਈ ਹੈ ਗੋਟ ਫਾਰਮਿੰਗ ਦੇ ਵਿੱਚ, ਤੇ ਹੁਣ ਇਹਨਾਂ ਨੂੰ ਆਪਾਂ ਲੋਨ ਦਿਲਾ ਕੇ, ਭੈਣਾਂ ਦੀ ਉਮੀਦ ਗਰੁੱਪਾਂ ਨੂੰ ਲੋਨ ਦਿਲਾ ਕੇ, ਕੋਈ ਮੈਂਬਰ 5 ਗੋਟ ਰੱਖੇਗਾ, ਕੋਈ 10 ਬੱਕਰੀਆਂ ਰੱਖੇਗਾ। ਔਰ ਇਹਨੂੰ ਇੱਕ ਸ਼ੁਰੂਆਤ ਹੀ ਆਪਾਂ ਕੀਤੀ ਹੈ। ਔਰ ਇਹ ਗੋਟ ਫਾਰਮਿੰਗ ਦੇ ਰਾਹੀਂ ਇਹਨਾਂ ਦੇ ਘਰ ਬਹਿ ਕੇ ਥੋੜ੍ਹੀ ਜਿਹੀ ਮਿਹਨਤ ਕਰਕੇ ਇਹਨਾਂ ਦੀ ਆਮਦਨੀ, ਘਰ ਦੀ ਆਮਦਨੀ ਵਧੇਗੀ। ਔਰ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਲਸਟਰ ਬਣਾਵਾਂਗੇ, ਜਿੱਥੇ ਆਪਾਂ ਗੋਟ ਫਾਰਮ ਬਣਾਵਾਂਗੇ ਬਹਿਨਾਂ ਦੀ ਉਮੀਦ ਦੇ ਨਾਮ 'ਤੇ, ਜਿੱਥੇ ਇਹ ਸਾਰੇ ਹਿੱਸੇਦਾਰ ਬਣਨਗੇ, ਜਿਵੇਂ ਕੋਈ ਕੋਆਪਰੇਟਿਵ ਹੁੰਦੀ ਹੈ ਜਾਂ ਕੋਈ FPO, ਜੋ ਹੁਣ ਕੇਂਦਰ ਸਰਕਾਰ ਕਹਿ ਰਹੀ ਹੈ ਕਿ FPO ਬਣਾਓ, ਔਰ ਉਹਦੇ ਬਾਅਦ ਜਦ FPO ਬਣੂਗਾ ਇਹਨੂੰ ਸਬਸਿਡੀ ਵੀ ਮਿਲੇਗੀ। ਪਰ ਜਦ ਇਹ ਕਲਸਟਰ ਬਣਾ ਕੇ 200 300 ਬੱਕਰੀਆਂ ਇਕੱਠੇ ਹੋ ਕੇ ਉਹਨਾਂ ਦਾ ਦੇਖਭਾਲ ਕਰਨਗੇ ਤੇ ਇਹਨਾਂ ਦੀ ਤਾਕਤ ਵੀ ਵਧੇਗੀ। ਜੋ ਖਰੀਦ ਵੀ ਹੁੰਦੀ ਹੈ ਬੱਕਰੀਆਂ ਨੂੰ ਪਾਲਣ ਵਾਸਤੇ, ਉਹਦਾ ਖਰੀਦ ਦਾ ਵੀ ਘਟੂਗਾ ਕਿਉਂਕਿ ਮੈਂਬਰ ਜ਼ਿਆਦਾ ਹੋਣਗੇ। ਤੇ ਇਸ ਤਰੀਕੇ ਨਾਲ ਇੱਕ ਸ਼ੁਰੂਆਤ ਕੀਤੀ ਹੈ 35 ਮੈਂਬਰ ਤੋਂ, ਔਰ ਅਗਲੇ ਮਹੀਨੇ ਆਪਾਂ ਹੋਰ ਵੀ ਮੈਂਬਰ ਟ੍ਰੇਨ ਕਰਨਗੇ। ਔਰ ਇਹਨਾਂ ਨੂੰ ਵੀ ਅੱਜ ਜਿਹਦੇ ਕੋਲ 5 ਬੱਕਰੀਆਂ, ਉਹ 6 ਮਹੀਨੇ ਬਾਅਦ ਜਿਵੇਂ ਇਹਨਾਂ ਦਾ ਸਿਬਲ ਸਕੋਰ ਵੱਧਦਾ, ਫਿਰ ਇਹ 5 ਤੋਂ ਲੈ ਕੇ 10 'ਚ ਵੀ ਜਾ ਸਕਦੀ, ਜਿਹਦੇ ਕੋਲ 10 ਹੈ ਉਹ 20 'ਤੇ ਵੀ ਜਾ ਸਕਦੀ। ਤੇ ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਇੱਕ ਪਿੰਡ ਪਿੰਡ ਵਾਈਜ਼ ਆਪਾਂ ਆਪਣੇ ਜੋ ਲੋਕ ਹਨ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਸੰਗਰੂਰ ਦੇ ਵਿੱਚ ਜੋ ਰਹਿ ਰਹੇ, ਉਹਨਾਂ ਦੀ ਆਮਦਨੀ ਵਧਾਉਣ ਦੀ ਉਪਰਾਲੇ ਚੱਲ ਰਹੇ।
ਖੰਨਾ ਸਾਹਿਬ, ਜਿਵੇਂ ਇਹਨਾਂ ਨੂੰ
ਵੀ ਸਾਡੀ ਸੰਸਥਾ ਹੀ ਕਰੇਗੀ, ਉਹ ਕਮਿਟਮੈਂਟ ਵੀ ਸਾਡੀ ਹੈ, ਵਿਸ਼ਵਾਸ ਵੀ ਸਾਡਾ ਹੀ ਹੈ। ਤੇ ਇਸ ਕਰਕੇ ਔਰ ਸਾਨੂੰ ਇਹਨਾਂ 'ਤੇ ਵਿਸ਼ਵਾਸ ਹੈ, ਇਹਨਾਂ ਨੂੰ ਸਾਡੇ 'ਤੇ ਵਿਸ਼ਵਾਸ ਹੈ ਔਰ ਬੈਂਕ ਵਾਲਿਆਂ ਨੂੰ ਸਾਡੇ 'ਤੇ ਵਿਸ਼ਵਾਸ ਹੈ, ਤੇ ਇੱਕ ਕਿਸਮ ਦੀ ਇੱਕ ਗਰੁੱਪ ਬਣ ਜਾਂਦਾ। ਤੇ ਆਪਾਂ ਬੈਂਕਾਂ ਦੇ ਨਾਲ ਪਹਿਲੀ ਗੱਲ ਕਰ ਲਈ ਔਰ ਹੁਣ ਗੱਲ ਚੱਲ ਰਹੀ ਵੀ ਹੈ। ਕਈਆਂ ਦੇ ਲੋਨ ਅਪਰੂਵ ਹੋ ਗਏ ਹੈ, ਕਈਆਂ ਦੇ ਪ੍ਰੋਸੈਸ 'ਚ ਹੈ, ਉਹ ਹੋ ਜਾਣਗੇ ਹੌਲੀ ਹੌਲੀ।
ਕੋਈ ਸਬਸਿਡੀ ਵਗੈਰਾ ਦਾ ਕੋਈ ਹੈ?
ਸਬਸਿਡੀ ਦਾ ਹੈਗਾ, ਸਰਕਾਰ ਦਿੰਦੀ ਹੈ ਸਬਸਿਡੀ, ਪਰ ਪਹਿਲੇ ਸ਼ੁਰੂਆਤ ਕਰਾਂਗੇ ਫਿਰ ਹੀ ਸਬਸਿਡੀ ਮਿਲੇਗੀ।
ਕਿੰਨੇ ਮੈਂਬਰ ਅੱਜ ਜਿਹੜੇ ਸਾਰੇ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ ਗਿਆ ਜੀ?
ਇਹ 35 ਮੈਂਬਰ ਆ। 35 ਮੈਂਬਰਾਂ ਨੂੰ ਟ੍ਰੇਨਿੰਗ ਕਰਾ ਕੇ ਸਰਟੀਫਿਕੇਟ ਮਿਲ ਗਏ ਔਰ 35 ਮੈਂਬਰਾਂ ਦੇ ਬੈਂਕਾਂ ਦੇ ਵਿੱਚ ਆਪਾਂ ਐਪਲੀਕੇਸ਼ਨ ਪਾ ਦਿੱਤੀ ਆ ਔਰ ਬੜੀ ਛੇਤੀ ਇਹਨਾਂ ਨਾਲ ਕੰਮ ਸ਼ੁਰੂ ਕਰਾਵਾਂਗੇ।
ਉਮੀਦ ਸੰਸਥਾ ਹੋਰ ਕਿਹੜੇ ਕਿਹੜੇ ਚ ਟ੍ਰੇਨਿੰਗ ਵਗੈਰਾ ਦਵਾ ਰਹੀ ਹੈ ਲੋਕਾਂ ਨੂੰ ਅੱਗੇ?
ਆਪਾਂ ਦੇਖੋ, ਇਹ ਤੇ ਅੱਜ ਇਹਦਾ ਗੋਟ ਫਾਰਮਿੰਗ ਦਾ ਹੈ। ਆਪਾਂ ਹੁਣ ਮੱਝਾਂ ਕੰਨੀ ਵੀ ਦੇਖ ਰਹੇ ਹਾਂ, ਉਸ ਪਾਸੇ ਵੀ ਆਪਾਂ ਦੇਖਣਾ ਚਾਹ ਰਹੇ ਹਾਂ, ਪਰ ਉੱਥੇ ਮੱਝ ਦੀ ਤੁਸੀਂ ਪਤਾ ਹੈ ਕਿ ਉਹਦੀ ਕੀਮਤ ਜ਼ਿਆਦਾ ਹੈ, ਤਾਂ ਉਹਦੇ ਬਾਰੇ ਵੀ ਆਪਾਂ ਸਟੱਡੀ ਕਰ ਰਹੇ ਹਾਂ। ਸਾਡੇ ਇੱਕ ਬਹੁਤ ਵੱਡਾ ਗਰੁੱਪ, ਮੈਂ ਤੁਹਾਨੂੰ ਮਿਲਾਵਾਂਗਾ ਅਗਲੇ ਮਹੀਨੇ ਉਹਨਾਂ ਦੇ ਨਾਲ। ਉਹਨਾਂ ਨੂੰ ਆਪਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਦਿਲਾਈ ਹੈ ਔਰ ਉਹਨਾਂ ਦੀ ਟਾਈ ਅਪ ਵੀ ਕਰਤੀ ਹੈ ਕਿ ਜੋ ਇੱਕ ਬੰਦਾ ਉਹਨਾਂ ਦੇ ਮਸ਼ਰੂਮ ਜੋ ਉਹ ਬਣਾਉਣਗੇ, ਪੈਦਾ ਕਰਨਗੇ, ਉਹ ਮਸ਼ਰੂਮ ਉਹ ਖਰੀਦੇਗਾ। ਤਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਵੀ ਆਪਾਂ ਆਪਣੀ ਕੁੜੀਆਂ ਨੂੰ, ਇੱਕ ਹੋਰ ਗਰੁੱਪ ਹੈ ਜਿਹਦੀ ਟ੍ਰੇਨਿੰਗ ਹੈ। ਸਿਲਾਈ ਕਢਾਈ ਦਾ ਵੀ ਸਾਡਾ ਕੰਮ ਚੱਲ ਰਿਹਾ, ਉਹਦੇ ਵਿੱਚ ਵੀ ਆਪਾਂ ਟ੍ਰੇਨਿੰਗ ਕਰੀ ਜਾਂਦੇ ਹਾਂ ਔਰ ਉਹਨਾਂ ਨੂੰ ਰੋਜ਼ਗਾਰੀ ਦੇ ਰਹੇ ਹਾਂ। ਇਕੱਲੇ ਇਹ ਨਹੀਂ ਕਿ ਟ੍ਰੇਨਿੰਗ ਕਰਾ ਕੇ ਆਪਾਂ ਛੱਡ ਦਿੰਦੇ ਹਾਂ, ਉਹਦਾ ਕੋਈ ਮੁੱਲ ਨਹੀਂ ਹੈ, ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਜੋ ਜੋ ਆਪਾਂ ਕੰਮ ਕਰਦੇ ਹਾਂ, ਆਪਾਂ ਇਹ ਕਰਦੇ ਕਿ ਕੰਮ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਵਪਾਰ ਕਰਨ ਦਾ ਮੌਕਾ ਵੀ ਮਿਲੇ, ਆਮਦਨੀ ਬਣਾਉਣ ਦਾ ਮੌਕਾ ਵੀ ਮਿਲੇ, ਤਾਂ ਹੀ ਫਾਇਦਾ ਹੈ। ਤੇ ਇਸ ਕਰਕੇ ਮਸ਼ਰੂਮ ਦਾ ਚੱਲ ਰਿਹਾ ਸਾਡਾ, ਗੋਟ ਫਾਰਮਿੰਗ ਦਾ ਹੈ, ਮੱਝਾਂ ਦਾ ਆਪਾਂ ਕਰ ਰਹੇ ਹਾਂ। ਸਾਡੀ ਕੀ ਕਹਿੰਦੇ, ਸਾਡੀ ਜੋ ਇਹ ਵੀ ਚੱਲ ਰਿਹਾ, ਆਪਣੇ ਪਾਰਲਰ ਵੀ, ਬਿਊਟੀ ਪਾਰਲਰ ਵੀ ਆਪਣੇ ਉਮੀਦ ਦੇ ਮੈਂਬਰਾਂ ਨੇ ਖੋਲ੍ਹੇ ਹੈ, ਫੂਡ ਕਾਰਟ ਵੀ ਹੈਗੇ, ਕਰਿਆਨੇ ਦੀ ਦੁਕਾਨ ਵੀ ਖੋਲ੍ਹੇ ਪਿੰਡਾਂ ਦੇ ਵਿੱਚ, ਤੇ ਕਾਫੀ ਸਾਰੀ ਸਕੀਮਾਂ ਚੱਲ ਰਹੀਆਂ ਸਾਡੀਆਂ।
ਖੰਨਾ ਸਾਹਿਬ, ਪਿੰਡਾਂ ਦੀਆਂ ਔਰਤਾਂ ਨੂੰ ਘਰਾਂ ਦੇ ਵਿੱਚੋਂ ਇਹ ਕਿਸੇ ਕਿੱਤੇ ਵੱਲ ਲਾਉਣਾ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਘਰਾਂ ਦਾ ਜਿਹੜਾ ਮਾਹੌਲ ਹੈ ਪਿੰਡਾਂ ਦਾ ਬਹੁਤ ਵੱਖਰਾ। ਉਸ ਦੇ ਲਈ ਕਿੱਦਾਂ ਦੀ ਟੀਮ, ਕਿੱਦਾਂ ਦਾ ਵਰਕ ਕਰ ਰਹੀ ਹੈ ਤੁਹਾਡੀ?
ਇਹ ਤਾਂ ਟੀਮ ਮੈਂਬਰ ਹੀ ਦੱਸ ਦੇਣਗੇ ਮੇਰੇ ਹੈਗੇ ਉਮੀਦ ਸੰਸਥਾ ਦੇ। ਮੈਂ ਤੇ ਉਹਨਾਂ ਦੇ ਬਿਹਾਫ 'ਤੇ ਕਹਿ ਨਹੀਂ ਸਕਦਾ ਕਿਉਂਕਿ ਫਿਰ ਗਲਤ ਲੱਗੂਗਾ। ਉਹਨਾਂ ਨੂੰ ਆਪ ਕਹਿਣਾ ਚਾਹੀਦਾ ਕਿਸ ਤਰੀਕੇ ਨਾਲ। ਇਹ ਸਾਰੀ ਕੁੜੀਆਂ ਕਿੱਥੇ ਗਈ ਆਪਣੀ ਕੁੜੀਆਂ ਆ ਪਿੱਛੇ ਖੜ੍ਹੀ ਹੈ ਤੁਹਾਡੇ, ਇਹ ਵਿਚਾਰੀ ਲੱਗੀ ਰਹਿੰਦੀ ਹੈ 24 ਘੰਟੇ ਤੇ ਉਹ ਬੜੀ ਖੁਸ਼ੀ ਨਾਲ ਕੰਮ ਕਰ ਰਹੇ ਤੇ ਮਿਹਨਤ ਆਪਾਂ ਕਰ ਰਹੇ। ਦੇਖੋ, ਪੰਜਾਬ ਦੇ ਵਿੱਚ ਇਹ ਬਹਿਨਾਂ ਦੀ ਉਮੀਦ ਆਪਾਂ ਬਣਾਈ ਕਿਉਂ ਆ? ਕਿਉਂਕਿ ਅੱਜ ਜੇ ਆਪਾਂ ਸਾਡਾ ਖਰਚਾ ਵੱਧ ਰਿਹਾ, ਹਰ ਇੱਕ ਪਰਿਵਾਰ ਦਾ ਖਰਚਾ ਵੱਧ ਰਿਹਾ, ਤੇ ਜੇ ਆਪਣੀ ਔਰਤਾਂ, ਉਹਨਾਂ ਦੇ ਬੱਚੇ ਘਰ ਬਹਿ ਕੇ ਆਪਣੇ ਘਰ ਦੀ ਆਮਦਨੀ ਦੇ ਵਿੱਚ ਕੋਈ ਹਿੱਸਾ ਪਾ ਸਕਦੇ, ਤਾਂ ਇਹ ਬਹੁਤ ਵੱਡੀ ਗੱਲ ਹੈ। ਇਸ ਕਰਕੇ ਆਪਾਂ ਉਮੀਦ ਬਹਿਨਾਂ ਦੀ ਉਮੀਦ ਸ਼ੁਰੂ ਕੀਤੀ ਸੀ 27 ਸਾਲ ਪਹਿਲਾਂ। ਆਪਾਂ ਪਹਿਲੇ ਤੇ ਸਿਰਫ ਕਰੋਸ਼ੇ ਦਾ ਕੰਮ ਕਰਾਉਂਦੇ ਸੀ, ਸਿਲਾਈ ਕਢਾਈ ਦਾ ਕੰਮ ਕਰਾਉਂਦੇ ਸੀ। ਹੁਣ ਆਪਾਂ ਉਹ ਵੀ ਕਰ ਰਹੇ ਹਾਂ, ਪਰ ਉਹ ਇੱਕ ਛੋਟੇ ਪੱਧਰ ਤੇ ਕਰ ਰਹੇ, ਔਰ ਇਹ ਜੋ ਹੈਗਾ ਇਹ ਆਸਾਨ ਵੀ ਕੰਮ ਹੈ, ਤੇ ਇਸ ਤਰੀਕੇ ਨਾਲ ਆਪਾਂ ਇਸ ਗੱਲ ਨੂੰ ਸਿਰੇ ਚੜਾਉਣ ਦੀ ਕੋਸ਼ਿਸ਼।
ਸਰ, ਮੰਡੀਕਰਨ ਕਿਵੇਂ ਹੋਏਗਾ? ਕਿਉਂਕਿ ਜਦੋਂ ਚੀਜ਼ ਬਣ ਜਾਂਦੀ ਹੈ, ਤਿਆਰ ਹੁੰਦੀ ਹੈ, ਮੰਡੀਕਰਨ ਸਭ ਤੋਂ ਬੜੀ ਮੁਸ਼ਕਲ ਹੈ, ਕਿਉਂਕਿ ਜਦੋਂ ਆਮਦਨ ਤੋਂ ਜ਼ਿਆਦਾ ਸਰੋਤ ਪੈਦਾ
ਉਹ ਉੱਥੇ ਵੀ ਉਮੀਦ ਨੂੰ ਪੂਰਾ ਸਹਿਯੋਗ ਦੇਣ ਦੀ ਲੋੜ ਹੈ। ਇਸ ਕਰਕੇ ਆਪਾਂ ਇੰਡੀਵਿਜੂਅਲੀ ਨਹੀਂ ਕਰ ਰਹੇ, ਆਪਾਂ ਗਰੁੱਪ ਐਕਟੀਵਿਟੀ ਕਰ ਰਹੇ ਹਾਂ। ਗਰੁੱਪਾਂ ਦੇ ਰਾਹੀਂ ਇੱਕ ਦੂਜੇ ਦੀ ਮਦਦ ਹੁੰਦੀ ਹੈ। ਜਿਵੇਂ ਸਾਡੇ ਕਈ ਸਾਰੇ ਉਮੀਦ ਬਹਿਨਾਂ ਦੀ ਉਮੀਦ ਦੇ ਸਕੀਮ ਚੱਲ ਰਹੇ ਹੈ, ਜਿਹਦੇ ਵਿੱਚ ਇਕੱਲਾ ਇੱਕ ਨਹੀਂ ਕਰ ਰਿਹਾ, ਤਿੰਨ ਚਾਰ ਕੁੜੀਆਂ ਇਕੱਠੇ ਹੋ ਕੇ ਕਰ ਰਹੀਆਂ। ਤੇ ਇਹਦੇ ਵਿੱਚ ਵੀ ਜੈਸੇ ਇਹ ਵਧੂਗਾ, ਮੈਂ ਨਹੀਂ ਚਾਹੁੰਦਾ ਕਿ ਸਿਰਫ ਇਹ 35 ਕੁੜੀਆਂ ਹੋਣ ਜਾਂ ਅਗਲੇ 35 ਹੋਣ, ਮੈਂ ਚਾਹੁੰਦਾ 2, 3, 400 ਹਰ ਕਲਸਟਰ ਦੇ ਵਿੱਚ ਐਸੀ ਕੁੜੀਆਂ ਹੋਣ, 5-500 ਦੇ ਸਾਡੇ ਇਹ ਫਾਰਮ ਬਣਨ। Thank.